ਤੋਰ ਦੋ ਬਾਈ ਯਾਰ।
ਤੋਰ।
ਲੋ ਭਰਾ, ਚੈੱਕ ਕਰ ਸਕਦੇ ਹੋ। ਸੂਆ ਵੀਰੇ ਕਿਵੇਂ ਦੱਸਿਆ?
ਸੂਆ ਦੂਜਾ ਜੀ।
ਦੂਜਾ ਸੂਆ?
ਹਾਂਜੀ।
ਠੀਕ ਆ। ਲੋ ਭਰਾ, ਦੇਖ ਸਕਦੇ ਹੋ ਚੰਗੀ ਪਲੀ ਪਲੋਸੀ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਖੁਦ। ਲੋ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਠੀਕ ਆ। ਤੇ ਕਿੰਨੀਆਂ ਮੱਝਾਂ ਵੀਰੇ ਆਪਣੇ ਕੋਲ?
ਦੋ ਮੱਝਾਂ ਨੇਗੇ, ਇੱਕ ਮੀਣੀ ਮੱਝ ਹੈ, ਇੱਕ ਕੁੰਡੀ ਝੋਟੀ ਹੈ ਜੀ।
ਠੀਕ ਆ।
ਮੀਣੀ ਨੂੰ ਹੋ ਗਈ ਡੂਢ ਦੋ ਮਹੀਨੇ ਸੂਈ ਨੂੰ।
ਹਾਂਜੀ।
ਦੁੱਧ 12-13 ਕਿਲੋ ਤਿਆਰ ਆ ਜੀ ਹੁਣ।
ਠੀਕ ਆ। ਇਹਦੇ ਮਗਰ ਬੱਚਾ?
ਕੱਟਾ ਗਾ ਜੀ, ਆ ਬੈਠਾ ਗਾ ਜੀ ਮਗਰ ਉਹਦੇ ਘਰ।
ਮਗਰ ਕੱਟਾ।
ਹਾਂਜੀ।
ਠੀਕ ਆ। ਹਰਿਆਣੇ ਵਾਲੀਆਂ ਬਈ ਮੱਝਾਂ ਇਹ?
ਹਾਂ, ਹਰਿਆਣੇ ਦੀਆਂ ਮਈਆਂ ਨੇ ਜੀ। 12-13 ਕਿਲੋ ਆਪਣੀ ਮੈਂ ਕਿ 2 ਮਹੀਨੇ ਸੂਈ ਦੇ ਦੂ ਜੀ।
ਠੀਕ ਆ ਜੀ।
ਉਧਰਲੀ ਮੈਂ ਹੀ ਦਿੰਦੀ ਆ ਜੀ।
ਠੀਕ ਆ।
ਦੇਖ।
ਲੋ ਭਰਾ, ਲੇਵਾ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਮੋਟਾ ਮੋਟਾ। ਤੇ ਤੋਰ ਦੋ ਬਾਈ ਯਾਰ।
ਤੋਰ।
ਲੋ ਭਰਾ, ਚੈੱਕ ਕਰ ਸਕਦੇ ਹੋ। ਸੂਆ ਵੀਰੇ ਕਿਵੇਂ ਦੱਸਿਆ?
ਸੂਆ ਦੂਜਾ ਜੀ।
ਦੂਜਾ ਸੂਆ?
ਹਾਂਜੀ।
ਠੀਕ ਆ। ਲੋ ਭਰਾ, ਦੇਖ ਸਕਦੇ ਹੋ ਚੰਗੀ ਪਲੀ ਪਲੋਸੀ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਖੁਦ। ਲੋ ਜੀ।
ਘਰੇ ਵੀ ਗਾਰੰਟੀ ਹੋਊ ਦੁੱਧ ਦੀ, ਅਗਲੀ ਆਵੇ ਘਰੇ ਲਿਆ ਕੇ ਚੋ ਲੇ, ਫਿਰ ਪੈਸੇ ਭੇਜ ਦੇ ਆਪਾਂ ਨੂੰ, ਤਾਂ ਵੀ ਕੋਈ ਚੱਕਰ ਨਹੀਂ।
ਅੱਛਾ ਜੀ।
ਹਾਂਜੀ।
ਠੀਕ ਆ। ਵੈਸੇ ਤਾਂ ਅਗਲਾ ਤਸੱਲੀ ਕਰਕੇ ਇੱਥੋਂ ਲੈ ਜਾਏ।
ਤਸੱਲੀ ਕਰਕੇ ਲੈ ਆਵੇ ਜੀ, ਕਿਸੇ ਨੇ ਲੈ ਕੇ ਜਾਣੀ ਆਨਲਾਈਨ ਮਾਂ ਤਸੱਲੀ ਕਰ।
ਹਾਂ, ਦੋ ਡੰਗ ਚੋ ਕੇ ਹਨਾ ਬਾਈ।
ਦੋ ਡੰਗ ਚੋ ਕੇ।
ਕਿੰਨਾ ਲੀਟਰ ਮਿਲਾ ਦੋਗੇ ਤੁਸੀਂ?
12 ਕਿਲੋ ਜੀ।
12 ਕਿਲੋ
ਕੰਡੇ ਧਰ ਕੇ ਦੇ ਦਾਂਗੇ 12 ਕਿਲੋ ਮੈਂ।
ਦੋ ਡੰਗ ਚੋ ਕੇ।
ਦੋ ਡੰਗ ਜੀ।
ਠੀਕ ਹੈ ਜੀ। ਤਸੱਲੀ ਤੇ ਚੈੱਕ ਅਗਲੇ ਨੇ ਆਪ ਦੀ ਕਰਨੀ ਹੈ ਨਾ, ਦੋ ਡੰਗ ਚੋ ਕੇ। ਤੇ ਆਹ ਬੱਚਾ ਕੱਟਾ
ਆਹ ਬੱਚਾ ਜੀ ਖੁਸ਼ ਹੋ ਕੇ ਬੱਚੇ ਦੇ ਮਿਲਣਾ।
ਖੁਸ਼ ਹੋ ਕੇ ਲੈ ਬਈ, ਦੱਸੀ ਜਾਂਦਾ ਬਈ ਇਹਦਾ ਹਨਾ।
ਹਾਂਜੀ।
ਤੇ ਹਾਂਜੀ
ਤਾਜੀ ਮੈਂ ਨਾ ਲੇਵਾ ਪਿਆ ਜੀ ਹੁਣ ਵੀ ਮੈਂ ਥੱਲੇ।
ਹਾਂਜੀ ਹਾਂਜੀ। ਤੇ ਬਾਈ ਰੇਟ ਨਾ ਜਮੀ ਖਿੱਚ ਕੇ ਜੇ ਬਸ 100 ਰੁਪਏ ਹੀ ਛੱਡੀ, ਬਸ ਖਿੱਚ ਕੇ ਜੇ ਦੱਸ ਦੇ ਬਸ ਅਗਲੇ ਨੂੰ ਵੀ ਦੇਣ।
ਇਹ 15 ਦਿਨਾਂ ਦੀ ਸੂਈ ਹੁੰਦੀ ਐ ਲੱਗਦੀ ਮੈਂ ਇਹ। ਖਿੱਚ ਕੇ ਦਾ 92,000 ਰੁਪਏ ਲੈਣਾ ਗਾ ਜੀ ਮੈਂ ਇਹਦਾ।
92,000
ਹਾਂਜੀ, 95 ਕਰਦੇ 97 ਕਰਦੀ ਮੈਂ।
ਮੁੱਲ 97 97, ਦੇਣਾ 92 ਦੀ।
92,000 ਦੀ ਮੈਂ ਦੇਵਾਂਗਾ ਜੀ।
ਠੀਕ ਆ। ਦੁਬਾਰੇ ਫੇਰ ਝਾਤੀ ਮਰਵਾਨੇ ਭਾਈ ਲੈ ਵਿੱਚ ਤੁਹਾਨੂੰ। ਠੀਕ ਹੈ ਜੀ, ਚੈੱਕ ਕਰ। ਹਾਂਜੀ ਬਾਈ, ਦੂਜੀ ਦੀ ਦੱਸੋ ਮੱਝ ਜਾਣਕਾਰੀ।
ਦੂਜੀ ਝੋਟੀ ਨੂੰ ਹੋ ਗਈ 20-25 ਮਿੰਟ ਸੂਈ ਨੂੰ ਜੀ।
ਹਾਂਜੀ
ਇਹ ਹਰਿਆਣੇ ਚੋਂ ਲਈ ਸੀ ਆਪਾਂ।
ਠੀਕ ਆ। ਬਸ ਬਸ ਕੋਈ ਗੱਲ ਨੀ।
ਇਹਦਾ ਟੀਕਾ ਟੂਕਾ ਦੱਸਿਆ ਹੋਇਆ ਜੀ ਆਪਾਂ ਨੂੰ, ਦਾਰੇ ਸਾਹ ਦੀ ਕੱਟੀ ਹੈ ਜੀ ਮਗਰ।
ਕੱਟੀ ਬਹੁਤ ਸੋਹਣੀ ਹੈ।
ਅਸਟਰਾ ਅਸਟਰੂ ਆਪਾਂ ਨੂੰ ਬੰਦੇ ਨੇ ਫੜਾਤਾ ਸੀ ਸਾਰਾ ਸਿਸਟਮ।
ਅੱਛਾ ਠੀਕ ਆ।
ਹਾਂਜੀ।
ਥੋੜ੍ਹਾ ਜਿਹਾ ਕੋਸ਼ਿਸ਼ ਕਰਦੇ ਤੁਹਾਨੂੰ ਦਿਖਾਉਣ ਦੀ। ਦਾਰੇ ਸਾਹਣ ਦੀ ਹੈ।
ਹਾਂ, ਦਾਰੇ ਸਾਹ ਦੀ ਹੈ ਜੀ, ਲక్ష్ਮੀ ਡੈਰੀ ਫਾਰਮ ਆ ਜੀ।
ਠੀਕ ਆ। ਬੜੇ ਕੱਟੀ ਦਿਖਾਓ ਪਹਿਲਾਂ ਤਾਂ ਸਾਰਿਆਂ ਨੂੰ ਵਧੀਆ। ਦਾਰੇ ਸਾਹਣ ਦਾ ਕੋਈ ਨਿੱਪਲ ਬਾਈ ਕੋਲ ਸਾਂਭਿਆ ਵਾ।
ਦੇਖੋ।
ਦਾਰੇ ਸਾਹਮ ਦੀ ਕੱਟੀ ਹੈ ਭਰਾ। ਠੀਕ ਹੈ ਜੀ, ਲਓ ਜੀ। ਪਿੱਠ ਪੂੜਾ ਤੇ ਸਨੱਖ ਪੂਣਾ। ਹਲੇ 20 ਕੁ ਮਿੰਟ ਹੋਇਆ ਬਈ?
20 ਕੁ ਮਿੰਟ ਹੋਏ ਜੀ।
ਠੀਕ ਆ। ਨਾੜੂਆ ਭਰਾ ਨਾਲ ਹੀ ਵਾਲੇ ਚੈੱਕ ਕਰ ਸਕਦੇ ਹੋ। ਹਾਂਜੀ, ਮੱਝ ਦੀ ਦੱਸੋ ਜਾਣਕਾਰੀ ਹੁਣ, ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ ਇਹਦਾ।
ਦੂਜਾ ਸੂਆ।
ਹਾਂ, ਪਹਿਲਾਂ ਨੇ 15 ਕਿਲੋ ਦੁੱਧ ਦਿੱਤਾ ਜੀ।
ਠੀਕ ਆ।
17-18 ਕਿਲੋ ਪਾ ਦੂ ਜੀ ਐਤਕੀ। ਬਰੀਕ ਬਰੂਕ ਬਹੁਤ ਆ ਜੀ ਲੋ।
ਠੀਕ ਆ।
ਆ ਮੋਟਾ ਪਿੰਡਾ ਨਹੀਂ ਹੈਗਾ ਜੀ।
ਓਕੇ। ਲਓ ਜੀ, ਹਲੇ ਜੇਰ ਪੈਣੀ ਆ। ਲਓ ਜੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੀ, ਮੋਟਾ ਮੋਟਾ ਥਣ।
ਠੀਕ ਆ, ਠੀਕ ਆ।
ਓਨੀ ਗਾੜੀ ਦਾ ਓਨੀ ਪਸਾੜੀ ਦੀ, ਐ ਨਹੀਂਗਾ ਵੀ ਗਾੜੀ 'ਚ ਕਿਲੋ ਦੁੱਧ ਹੀ ਕੱਢੂ, ਕਦੇ ਮਗਰ ਲੈ ਜੀ ਦੁੱਧ ਹੋਊਗਾ।
ਠੀਕ ਆ।
ਜਿਵੇਂ ਆਪਣੇ ਆਮ ਮਈਆਂ ਦੀ ਗਾੜੀ 'ਚ ਮੂਹਰੇ 1.5-2 ਕਿਲੋ ਹੀ ਹੁੰਦਾ ਹੈਗਾ।
ਠੀਕ ਆ।
ਇਹਨੇ ਉਨਾ ਹੀ ਮੂਹਰੋਂ ਉਨਾ ਹੀ ਮਗਰੋਂ ਕੱਢਣਾ ਹੈਗਾ।
ਠੀਕ ਆ। ਤੋਰ ਦੋ ਭਰਾ।
ਬਾਕੀ ਸਿੰਗ ਸੁੰਗ ਕੁਆਲਿਟੀ ਦੀ ਬਹੁਤ ਚੰਗੀ ਜੀ ਮੈਂ।
ਠੀਕ ਆ। ਲਓ ਭਰਾ, ਫੇਸ ਚੈੱਕ ਕਰ ਸਕਦੇ ਹੋ। ਕੱਟੀ ਬਹੁਤ ਸੋਹਣੀ ਕਰਮਾਂ ਵਾਲੀ ਦੀ।
ਇਹ 20,000 ਦੀ ਕੱਟੀ ਆਪਾਂ ਤੋਂ ਬੰਦੇ ਲੈਂਦੇ ਸੀ, ਉਹਨਾਂ ਨੇ ਕਿਹਾ ਸੀਗਾ ਵੀ ਜੇ ਕੱਟੀ ਮੈਂ ਨੇ ਦੇਤੀ ਜੀ, ਹਾਂਜੀ, ਤਾਂ 20,000 ਦੀ ਆਪਾਂ ਕੱਟੀ ਲੈ ਜਾਵਾਂਗੇ।
ਠੀਕ ਆ।
ਜੇ ਕਿਸੇ ਵੀਰ ਭਾਈ ਨੂੰ ਕਟਾਉਣੀ ਹੋਈ, ਆਪਣੇ ਘਰੇ ਭੇਜ ਦੇਣਾ, ਆਪਾਂ ਨੂੰ 20,000 ਰੁਪਏ ਦੀ ਕੱਟੀ ਭੇਜ ਦਾਂਗੇ ਉਹਨਾਂ ਦੇ ਘਰੇ ਪਾ ਕੇ।
ਹੁਣੀ ਤੁਰਤ ਪਿਆ।
ਹੁਣੀ ਨਾਲ ਦੀ ਨਾਲ।
ਠੀਕ ਆ। ਲੋ ਭਰਾ, ਜੇ ਕਿਸੇ ਨੇ ਨਹੀਂ ਕੱਟੀ ਚਾਹੀਦੀ ਤਾਂ ਬਾਈ ਕਹਿੰਦਾ ਕੱਟੀ 20,000 ਰੁਪਏ ਦੀ ਬਾਈ ਕਹਿੰਦਾ ਕੱਟ ਲਾਂਗੇ, ਹਨਾ? ਕਿਉਂ ਚਾਟ ਚੂਟ ਤੇ ਲੱਗ ਗਈ, 15 ਦਿਨ, 10-15 ਦਿਨ ਸਾਂਭ। ਤੇ ਮੱਝ ਦਾ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਲੇਵਾ ਲੂਵਾ ਕਰਮਾਂ ਵਾਲੀ ਦਾ ਤੇ ਚੰਗੀ ਪਲੀ ਪਲੋਸੀ ਹੈ ਭਰਾ। ਠੀਕ ਹੈ ਜੀ, ਕਰਮਾਂ ਵਾਲੇ ਨੇ ਦਿੱਤੀ ਵੀ ਕੱਟੀ ਆ। ਲਓ ਜੀ। ਲੇਵਾ।
ਬਾਕੀ ਉਧਰਲੀ ਮੈਂਹ ਦਾ ਰੰਗ ਹੀ ਨਹੀਂ ਰਲਦਾ ਜੀ ਆਪਣੀ ਮੈਂਹ ਨਾਲ, ਉਹ ਮੈਂਹ ਇੱਧਰਲੀ ਆਈ, ਉਹ ਖੜੀ ਆ, ਇੱਕ ਆਹ ਆਪਣੀ ਮੈਂ ਇੱਧਰਲੇ ਏਰੀਏ ਦੀ ਮੈਂਹ ਆਂਗੀ।
ਹਾਂ।
ਇਹਨਾਂ ਦਾ ਰੰਗ ਹੀ ਨਹੀਂ ਰਲਦੇ ਆ ਮਈਆਂ ਦੇ ਨਾਲ ਜੀ।
ਠੀਕ ਆ, ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਬਾਈ ਦੁੱਧ ਵਾਲੀ ਹੈ, ਦੁੱਧ ਵਾਲੀ ਹੈ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ। ਮਗਰ ਵੀ ਕੱਟੀ ਹੈ ਕਰਮਾਂ ਵਾਲੀ ਦੇ, ਹਨਾ? ਤੇ ਚੱਕ ਤੇ ਤਸੱਲੀ ਬਾਈ ਕਹਿੰਦਾ ਦੋ ਡੰਗ ਚੋ ਕੇ ਲੈ ਜੀ ਚਾਹੇ।
ਦੋ ਡੰਗ ਚੋ ਕੇ ਜੀ।
ਠੀਕ ਆ।
ਸਟਾਰਟਿੰਗ ਹੋਣੀ ਆ ਮੈਂਹ ਦੀ ਬੋਲੇ ਤੋਂ 12 ਕਿਲੋ ਜਾ ਕੇ ਮਿਣ ਕੇ ਲੈ ਜੀ ਆਪਣੇ ਘਰੋਂ।
ਠੀਕ ਆ।
ਐ ਨਹੀਂ ਆ ਪੰਜ ਚਾਰ ਨੂੰ ਕਹਿੰਦੇ ਮਿਣਾਉਣ ਦੀ, 12-13 ਕਿਲੋ ਦਾ ਮੈਂ ਅੱਜ ਮਿਣਾ ਦਾਂਗੇ ਜੀ।
ਠੀਕ ਆ। ਵੱਡੇ ਭਾਈ, ਰੇਟ ਸਹੀ ਸਹੀ ਜਿਹਾ ਦੱਸੋ ਇਹਦਾ ਵੀ, ਬਸ 100 ਕੁ ਰੁਪਏ ਛੋੜ ਇਹਦੇ ਚ ਕਰਿਓ ਬਸ।
ਇਹਦਾ ਮੁੱਲ 1.55 ਗਾ ਜੀ।
ਹਾਂਜੀ।
1.45 ਦੀ ਮੈਂਹ ਦੇਵਾਂਗੇ, ਹਾਂ ਨਾ।
1,45,000 ਦੀ ਆਪਾਂ ਦੇਣੀ ਹੈ ਮੱਝ ਤੇ ਰੇਟ ਕਰਦੇ 1 ਲੱਖ।
20,000 ਦੀ ਕੱਟੀ 15 ਦਿਨਾਂ ਦੇ ਵਿੱਚ ਬੰਦਾ ਆਪਣੇ ਘਰ ਜਦੋਂ ਮਰਜ਼ੀ ਛੱਡ ਜੇ।
ਠੀਕ ਆ, ਓਕੇ, ਜੇ ਦਾਣੇ
ਉਹ ਲੋਕਾਂ ਵਾਲਾ ਕਹਿਣ ਵਾਲਾ ਕੰਮ ਨਹੀਂ, 20 ਅੱਜ ਕਟਾਵਾਂਗੇ ਕੱਟੀ ਦਾ ਆਪਾਂ।
ਠੀਕ ਆ।
ਜਦੋਂ ਮੈਂਹ ਚੜਾ ਕੇ ਲੈ ਕੇ ਜਾਊ, ਇੱਕ ਪੈਂਦਾ ਆਪਾਂ ਨੂੰ 1.25 ਮੈਂਹ ਦਾ ਦੇ ਜੇ।
ਹਾਂ। ਹਾਂ।
ਚੜਾ ਕੇ 15 ਦਿਨਾਂ ਬਾਅਦ ਕੱਟੀ ਆਪਾਂ ਅਗਲੇ ਦੇ ਘਰੋਂ ਚੱਕ ਲਿਆਵਾਂਗੇ। ਅਗਲੇ ਦੀ ਮੈਂਹ ਮਿਲੇ ਨਾ ਮਿਲੇ, ਆਪਣੀ ਕੋਈ ਚੱਕਰ ਨਹੀਂ।
ਠੀਕ ਆ।
ਜੇ ਕਟਾਉਣੀ ਅਗਲੇ ਨੇ ਅੱਜ ਆਪਾਂ।
ਓਕੇ, ਓਕੇ। ਲੋ ਭਰਾ, ਠੀਕ ਹੈ ਜੀ, ਬਾਈ ਨੇ ਤੁਹਾਨੂੰ ਦੱਸਤਾ, ਜਿਹੜੀਆਂ ਗੱਲਾਂ ਦੱਸੀਆਂ ਤੇ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਕਹਿੰਦਾ ਕੱਟੀ ਤਾਂ ਜਿਵੇਂ ਤੁਹਾਨੂੰ ਬਾਈ ਨੇ ਦੱਸਿਆ ਐਵੇਂ ਕਰ ਸਕਦੇ ਹੋ ਭਰਾ, ਹਨਾ। ਜੇ ਕਿਸੇ ਨੂੰ ਜ਼ਰੂਰਤ ਆ ਤਾਂ ਮੱਝ ਤੁਹਾਡੇ ਸਾਹਮਣੇ, ਕੱਦ ਬੈਠ ਚੰਗਾ, ਸੁੱਖ ਨਾਲ ਪਲੀ ਵੀ ਆ। ਠੀਕ ਹੈ ਜੀ, ਇੱਕ ਮੀਣੀ ਮੱਝ ਆ ਤੇ ਇਹਦਾ ਵੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ। ਮਗਰ ਹੈਗਾ ਤੇ ਕੱਟਾ, ਉਹਦੇ ਮਗਰ ਇਹੀ ਕੱਟੀ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.